ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਤਿੰਨ ਤਾਂ ਗੱਭਣ ਵਹਿੜਾਂ ਤੇ ਇੱਕ ਤਾਜੀ ਸੂਈ ਮੱਝ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਜੀ। ਮੇਰਾ ਕੰਟੈਕਟ ਨੰਬਰ ਹੈ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਚੱਲਦਾ ਜੀ ਕੰਮ ਕਾਰ?
ਬਸ ਵਧੀਆ ਚੱਲੀ ਜਾਂਦਾ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ ਆ ਜੀ।
ਠੀਕ ਆ ਬਾਈ। ਤੇ ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਹਾਂਜੀ, ਨੇੜੇ ਦਿਆਲਪੁਰਾ ਭਾਈ ਕਾ ਰਹਿ ਗਿਆ, ਜਲਾਲ ਰਹਿ ਗਿਆ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
90410 88878 ਜੀ।
ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇਧਰ ਹੀ ਸਟਾਰਟ ਕਰੀਏ।
ਹਾਂਜੀ, ਇਧਰੋਂ ਕਰ ਲਓ ਜੀ।
ਬਾਈ ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਆ, ਕਿਹੜਾ ਸੂਆ ਸੂੰਦੀ ਆ?
ਇਹ ਬਾਈ ਯਾਰ ਮਾਲਕਾਂ ਦਾ ਦੂਜਾ ਕਿਹਾ ਆਪਾਂ ਨੂੰ, ਪਰ ਲੱਗਦੀ ਵੀ ਦੂਜੇ ਵਾਲੀ, ਉਹ ਸਡੌਲ ਦੀ ਵੱਡੀ ਆ ਸਰੀਰ ਦੀ। ਚੱਲ ਅਗਲਾ ਭਰਾ ਆਪਣਾ ਜਿਹੀ ਮਰਜ਼ੀ ਸਮਝਣਾ ਵੇਖ ਲੈ ਇਹਨੂੰ।
ਠੀਕ ਆ। ਠੀਕ ਆ ਬਾਈ।
ਹਾਂਜੀ, ਚੱਲ ਤੀਜਾ ਮੰਨ ਲੈਣਾ ਆਪਾਂ, ਤੀਜਾ ਕੁ ਮੰਨ ਕੇ ਆਪਾਂ ਲਈ ਆ।
ਤੇ ਠੀਕ ਆ ਬਾਈ।
ਹਾਂਜੀ,
ਤੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ ਦੱਸਿਆ ਹੋਊ?
ਦੁੱਧ ਬਾਈ ਯਾਰ 23-24 ਲੀਟਰ ਪਾਇਆ ਵਾ।
23-24 ਲੀਟਰ ਦੁੱਧ ਪਾਇਆ ਵਾ।
ਹਾਂਜੀ ਹਾਂਜੀ, ਪਾਇਆ।
ਬਾਕੀ ਪਾਇਆ ਵੀ ਹੋਊਗਾ ਬਾਈ, ਕੱਦ ਵੱਡ ਦੱਸਦਾ ਹਨਾ।
ਹਾਂਜੀ, ਸਹੀ ਗੱਲ ਆ, ਹੁਣ 5-7 ਕੱਦ ਆ ਮੇਰਾ, ਲੈ ਲੈ ਬਰਾਬਰ ਆਈ ਜਾਂਦੀ ਹੈ ਪਿੱਛੋਂ ਬਰਾਬਰ ਆਂਦੀ ਤਾਂ ਹੁਣ ਤਾਂ ਗਾਂਹ ਕਿੱਥੇ ਜਾਣੀ ਆ।
ਲੈ ਤੇਰੇ ਬਰੋਬਰ ਆਈ ਜਾਂਦੀ ਆ। ਸਹੀ ਗੱਲ ਆ ਬਾਈ, ਕਿੱਥੇ ਜਾਣੀ ਆ। ਬਾਕੀ ਲੰਮੀ ਬਹੁਤ ਆ ਹਨਾ।
ਹਾਂ, ਲੰਮੀ ਬਹੁਤ ਆ, ਬਾਕੀ ਬਹੁਤ ਲੇਵਾ ਲੂਆ ਵਿਖਾ ਦਿਓ, ਫਾੜੀਦਾਰ ਲੇਵਾ ਜੀ।
ਲੈ ਯਾਰ ਫਾੜੀ ਵਾਲਾ ਆਰਡਰ ਆ।
ਹਾਂਜੀ, 5-4 ਦਿਨ ਕੱਢਦੀ ਆ ਜੀ।
5-4 ਦਿਨ ਬਾਈ ਕਹਿੰਦਾ ਕੱਢਦੀ ਹੈਗੀ।
ਬਾਕੀ ਥਾਂ ਤੁਹਾਨੂੰ ਵਿਖਾ ਦਿਓ ਚੰਗੀ ਤਰ੍ਹਾਂ।
ਲੈ ਥਾਣ ਚੈੱਕ ਕਰ ਲਓ, ਗੁਲਾਬੀ ਥਣ ਆ, ਮੰਗ ਬਹੁਤ ਆ ਗੁਲਾਬੀ ਥਣ ਦੀ ਹਨਾ ਬਾਈ।
ਹਾਂ, ਧਾਰ ਧੂਰ ਬਹੁਤ ਚੰਗੀ ਹੈ ਜੀ।
ਠੀਕ ਆ ਬਾਈ ਕਹਿੰਦਾ ਧਾਰ ਧੂਰ ਚੰਗੀ ਆ ਗਈ। ਬਾਕੀ ਆਰਡਰ ਫਾੜੀ ਵਾਲਾ, ਜਿੱਥੇ ਬਾਈ ਨੇ ਇਕੱਠਾ ਕਰਤਾ ਉੱਥੇ ਹੀ ਖੜਾ ਹਨਾ ਬਾਈ।
ਸਹੀ ਗੱਲ ਹੈ, ਸਹੀ ਗੱਲ ਹੈ, ਭਰ ਜਾਣਾ ਲੈ ਬਾਈ।
ਇੰਨਾ ਕਮਾਲ ਦਾ ਕੱਪੜੇ ਵਰਗਾ ਹੈਗਾ, ਸਲੀਨ ਦਾ ਕੱਪੜਾ ਜਿਸ ਤਰ੍ਹਾਂ ਦਾ ਹੁੰਦਾ ਨਾ, ਉਸ ਤਰ੍ਹਾਂ ਦਾ ਆਰਡਰ ਹੈਗਾ। ਨਾੜਾਂ ਚੈੱਕ ਕਰ ਲਓ, ਬਰੀਕੀ ਉਠਾਉਂਦੀ ਆਉਂਦੀ ਆ, 4-5 ਦਿਨਾਂ ਦੀ ਹਜੇ ਕੱਚੀ ਆ ਗਈ।
ਹਾਂਜੀ ਹਾਂਜੀ
ਬਾਕੀ ਫੇਸ ਫੂਸ ਵੀ ਕਰਮ ਵਾਲੀ ਦਾ ਬਹੁਤ ਪਿਆਰਾ ਬਾਈ ਹਨਾ, ਫਿੱਕੀ ਨਹੀਂ ਹੈਗੀ, ਚਮਕ ਵਾਲੀ ਵਹਿੜ ਆ ਪੂਰੀ।
ਹਾਂਜੀ, ਨਹੀਂ ਚਮਕ ਵਾਲੀ ਬਾਈ ਯਾਰ, ਥੋੜਾ ਪਸ਼ੂ ਆ ਕੇ ਉਧਰ ਜੇ ਜਾਂਦਾ, ਹੋਰ ਤਾਂ ਕੋਈ ਚੱਕਰ ਨਹੀਂ।
ਉਧਰ ਜੇ ਜਾਂਦਾ ਬਾਈ, ਸਹੀ ਗੱਲ ਆ, ਜਿਹੜਾ ਪਸ਼ੂ ਘਰ ਦਾ ਹੁੰਦਾ ਉਹਨੂੰ ਥੋੜਾ ਜਿਹਾ ਹੁੰਦਾ ਹੀ ਆ ਆਪਦੇ ਘਰ ਦਾ ਹਨਾ।
ਹੁਣ ਵੀ ਐਡੀ ਗਾਂ ਨੇ ਲਾਲਾ ਸਾਹਿਬ ਹੁਣ 25 ਕਿਲੋ ਦੁੱਧ ਨਾ ਦਿੱਤਾ ਤੇ ਕਿਹੜੀਆਂ ਨੇ ਦੇਣਾ ਜੀ।
ਸਹੀ ਗੱਲ ਆ ਬਾਈ, ਜੇ ਐਤਕੀ ਨੇ 25 ਕਿਲੋ ਨਾ ਦਿੱਤਾ ਫੇਰ ਕੋਈ ਵਹਿੜ ਦਿੰਦੀ ਵੀ ਨਹੀਂ।
ਹਾਂ
ਜੇ ਐਡੀ ਵਹਿੜ ਨੇ ਦੁੱਧ ਨਾ ਦਿੱਤਾ। ਮੇਨ ਗੱਲ ਇਹ ਆ ਯਾਰ, ਨਾੜਾਂ ਜਿਹੜੀਆਂ ਬਰੀਕੀ ਜਾ ਕਰਮ ਵਾਲੀ ਦਾ ਆਰਡਰ ਤੇ ਨਾੜਾਂ ਉੱਠੀਆਂ ਖੜੀਆਂ ਜਿਵੇਂ ਹਜੇ ਕੱਚੀ ਆ ਗਈ।
ਹਾਂ, ਵੇਖੋ ਨਾੜਾਂ ਉੱਠੀਆਂ ਖੜੀਆਂ ਲੇਵੇ ਦੀਆਂ। ਨਾ ਸਹੀ ਗੱਲ ਹੈ,
ਲੈ ਫੇਸ ਫੂਸ ਚੈੱਕ ਕਰ ਲਓ, ਕਰਮ ਵਾਲੀ ਦਾ ਬੜਾ ਪਿਆਰਾ ਹੈਗਾ। ਬਾਕੀ ਕੱਦ ਵੱਡ ਵਾਲੀ ਵਹਿੜ ਆ, ਦੁੱਧ ਵੀ ਚੰਗਾ ਪਾ ਦੂ ਕਰਮ ਵਾਲੀ। ਆਪਾਂ ਨੇੜੇ ਤੋਂ ਇੱਕ ਵਾਰੀ ਹੋਰ ਚੈੱਕ ਕਰਾ ਦਿੰਦੇ ਆ ਆਰਡਰ ਤੇ। ਨਾੜਾਂ ਬਰੀਕੀ ਚ ਨਾੜਾਂ ਉਠਾਉਂਦੀ ਹੁੰਦੀ ਆ ਕਰਮ ਵਾਲੀ ਬਾਈ। ਜਦੋਂ ਨੂੰ ਬਣਨਾ ਮੈਂ ਕਹਣਾ ਬਹੁਤ ਬਣ ਕੇ ਸੂ ਯਾਰ।
ਬਹੁਤ ਹੀ ਬਾਈ ਇਹਨਾਂ ਕੋਲ ਗੱਲਾਂ ਕਰਾਉਣੀਆਂ ਜਦੋਂ ਬਣ ਗਈ ਇਹ।
ਸਹੀ ਗੱਲ ਆ, ਗੱਲਾਂ ਕਰਾਉਣੀਆਂ, ਠੰਡੀ ਸੀਲ ਮੇਨ ਗੱਲ ਹੁੰਦੀ ਹੈਗੀ, ਫੁੱਲ ਆ ਕਰਮ ਵਾਲੀ। ਲੈ
ਹੁਣ ਲੇਵਾ ਹਜੇ ਕੱਚੀ ਕੱਚੀ ਵਿਚਾਰੀ ਬਹੁਤ ਭਰੀ ਫਿਰਦੀ ਹਜੇ ਜੀ, ਜਦੋਂ ਇਹ ਬਣ ਗਈ ਤਾਂ ਵੇਖ ਲਓ।
ਅਡਰ ਕੱਚਾ ਕੱਚਾ ਨਜ਼ਰ ਆਉਂਦਾ ਕਰਮ ਵਾਲੀ ਦਾ, ਨੇ ਭਰਨਾ ਪੰਡ ਵਰਗਾ ਹਵਾਨਾ ਲੈ ਕੇ ਸੂਗੀ ਕਰਮ ਵਾਲੀ।
ਬਾਕੀ ਆ ਨਾੜਾਂ ਨੂੜਾਂ ਵੇਖ ਲਓ, ਪਿੱਛੇ ਬੈਕ ਸਾਈਡ ਤੇ ਲੇਵੇ ਤੇ ਕਿਵੇਂ ਫਿਰਦੀਆਂ।
ਲੈ ਬਾਈ ਫੁੱਲ ਨਾੜਾਂ, ਸਹੀ ਗੱਲ ਆ, ਕਮਾਲ ਦਾ ਆਰਡਰ ਤਿਆਰ ਕਰਦੀ ਆਉਂਦੀ ਆ। ਇਸ ਤੇ ਕੀ ਮੁੱਲ ਆ ਬਾਈ?
ਜਾਇਜ਼ ਜਾਇਜ਼।
ਇਹ 70 ਦੀ ਦੇ ਦਾਂਗੇ ਅੱਜ, ਮੁੱਲ ਭਲਾ 80 ਕਰਾ ਲਓ, 75 ਕਰਾ ਲਓ।
ਲੈ ਬਾਈ, ਐਡੀ ਵੈੜ ਦਾ ਮੁੱਲ ਬਾਈ ਨੇ ਜਮਾ ਜਾਇਜ਼ ਕੀਤਾ। ਬਾਈ ਕਹਿੰਦਾ 70,000 ਰੁਪਏ ਵੀਰੇ।
ਹਾਂ, 70,000 ਰੁਪਏ।
ਬਾਈ ਕਹਿੰਦਾ ਮੁੱਲ ਕਰਾਉਣ ਨੂੰ 80 ਕਰਾ ਲਓ, ਪਰ ਆਪਾਂ 70,000 ਦੀ ਵੈੜ ਦੇ ਦਿਆਂਗੇ। ਕੱਚੀ ਆ, ਕੱਚੀਆਂ ਵਾਲਾ ਮੁੱਲ ਹੋ ਜਾਂਦਾ ਹਨਾ ਬਾਈ।
ਹਾਂ, ਕੱਚੀਆਂ ਵਾਲਾ, ਸਹੀ ਗੱਲ ਆ ਬਈ ਯਾਰ।
ਜਦੋਂ ਸੂਣ ਤੇ ਹੋਈ ਉਦੋਂ ਇਹੋ ਜਿਹਾ ਮੁੱਲ ਹੋਊਗਾ, ਪਰ ਅੱਜ ਕੱਚੀ ਆ ਬਾਈ, ਕੱਚੀਆਂ ਵਾਲਾ ਮੁੱਲ ਕਰਦਾ ਬਾਈ। ਨਾ ਅੱਡਰ ਨੂੰ ਬਿਮਾਰੀ ਆਵੇ, ਮਸਟੈਟਸ ਨਹੀਂ ਆਉਂਦੀ ਇਹਨੂੰ।
ਨਾ ਨਾ ਨਾ, ਨਹੀਂ ਨਹੀਂ ਬਾਈ, ਜਮਾਂ ਹੀ ਨਹੀਂ ਆਉਂਦੀ ਇਹਨੂੰ।
ਲੈ ਫਿਕਸ ਅੱਡਰ, ਟਾਇਟ ਲੇਵਾ, ਥਣ ਮੇਨ ਗੱਲ ਬੜਾ ਚੰਗਾ ਲੱਗਾ, ਮੁੱਠੀ ਵਾਲਾ ਥਣ ਆ, ਗੁਲਾਬੀ ਥਣ ਆ, ਬਹੁਤ ਕਮਾਲ ਦਾ ਥਣ ਲੱਗਿਆ।
ਟੈਟ ਲੇਵਾ ਵਧੀਆ ਫਿਕਸ ਆ।
ਬਾਕੀ ਮੌਕੇ ਤੇ ਮਾਣ ਤਾਣ ਹੋ ਜੂ ਬਾਈ।
ਹਾਂ, ਥੋੜਾ ਘਣਾ ਵੀਰ ਭਰਾ ਆਉਂਦੇ ਆ ਦੂਰੋਂ, ਮਾਨ ਤਾਨ ਤਾਂ ਹੋਈ ਜਾਂਦਾ ਕਿ ਨਹੀਂ।
ਠੀਕ ਆ ਬਾਈ।
ਹਾਂਜੀ।
ਬਾਈ ਕਹਿੰਦਾ ਮਾਣ ਤਾਣ ਜ਼ਰੂਰ ਹੋ ਜੂ। ਅੱਗੇ ਬਾਈ 2 ਨੰਬਰ, ਇਹ ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਪਲੂਣ ਸੂੰਦੀ ਆ, ਮੂੰਹੋਂ ਚਾਰ ਦੰਦ ਆ।
ਹਾਂਜੀ ਹਾਂਜੀ ਹਾਂਜੀ।
ਬਾਈ ਕਰਮ ਵਾਲੀ ਲੱਗਦੀ ਨਹੀਂ ਯਾਰ ਵੀ ਪਲੂਣ ਸੂੰਦੀ ਆ ਹਨਾ।
ਹਾਂ, ਨਹੀਂ ਸਹੀ ਗੱਲ ਆ, ਕੱਦ ਕਾਠ ਵੇਖ ਲਓ, ਉਹਦੇ ਬਰਾਬਰ ਹੀ ਜਾਂਦੀ ਆ। ਬਾਕੀ ਲੇਵਾ ਲੂਵਾ ਵਿਖਾ ਦਿਓ, ਕਿੱਡਾ ਸੋਹਣਾ ਥਣ ਉਹਦੇ ਵਾਂਗੂ ਤਿੱਖਾ ਥਾਣ।
ਕੱਦ ਕਾਠ ਉਹਦੇ ਬਰਾਬਰ ਆ। ਸਹੀ ਗੱਲ ਆ ਬਾਈ, ਬੜਾ ਕਮਾਲ ਦਾ ਥਣ ਆ, ਦੇਖਣ ਨੂੰ ਐ ਲੱਗਦੀ ਆ ਕਰਮ ਵਾਲੀ ਜਿਵੇਂ ਦੂਜਾ ਸੂਆ ਸੂੰਦੀ ਹੋਵੇ ਹਨਾ ਪਲੂਣ ਤਾਂ।
ਹਾਂ ਹਾਂ ਹਾਂ, ਮੂੰਹ ਤੋਂ ਸਹੀ ਚਾਰ ਦੰਦ ਆ ਬਈ, ਵਿਖਾਵਾਂਗੇ ਪੱਟ ਕੇ ਆਪਾਂ।
ਠੀਕ ਆ ਬਾਈ।
ਹਾਂ,
ਲੈ ਕਮਾਲ ਦਾ ਥਣ ਆ, ਮੁੱਠੀ ਵਾਲਾ ਥਣ ਆ, ਗੁਲਾਬੀ ਥਾਣਾ।
ਬਾਕੀ ਐ ਨਾ ਕਵੇ ਕਿ ਸਿੰਗਾਂ ਕਰਕੇ ਮਾਰਦੀ ਹੋਊ, ਸਿੰਗ ਤਾਂ ਕਰਮ ਵਾਲੇ ਦੇ ਹੋਣੀ, ਜਿਵੇਂ ਮਰਜ਼ੀ ਜੱਫੀਆਂ ਪਾਈ ਜਾਵੇ।
ਠੀਕ ਆ। ਲੈ ਬਾਈ ਜਿਵੇਂ ਮਰਜ਼ੀ ਜੱਫੀਆਂ ਪਾਈ ਚੱਲ।
ਸਹੀ ਗੱਲ ਹੈ।
ਬੂਥ ਵੀ ਗੁਲਾਬੀ ਆ ਕਰਮ ਵਾਲੀ ਦੀ ਹਨਾ।
ਹਾਂ, ਗੁਲਾਬੀ ਨੋਜ਼ ਵਾਲੀ ਹੈ ਜੀ, ਪਿੰਕ ਨੋਜ਼ ਜਿਹੜੀ ਕਹਿ ਦਿੰਦੇ ਆ।
ਹਾਂ, ਪਿੰਕ ਨੋਜ਼ ਬਹੁਤ ਵੀਰਾਂ ਦੀ ਮੰਗ ਹੁੰਦੀ ਹੈਗੀ।
ਬਾਕੀ ਪ੍ਰਿੰਟ ਪ੍ਰਿੰਟ ਸੋਹਣਾ। ਗੱਲ ਕਰਕੇ ਜੇ ਵੈੜਾਂ ਆਈਆਂ ਕਰਕੇ ਕੱਲ ਆਈਆਂ, ਆਪਣੇ ਕੋਲੇ ਪੱਠੇ ਪੁੱਠੇ ਨਹੀਂ ਚੱਕੇ ਜੀ।
ਠੀਕ ਆ ਬਾਈ।
ਆਪਣੇ ਕੋਲੇ ਪਾਇਆ ਵਾ ਚਾਰ, ਥੋੜੇ ਹਰੇ ਘੱਟ ਖਾਂਦੀਆਂ ਜੀ।
ਹੁੰਦਾ ਬਾਈ ਕਈ ਵਾਰਾਂ ਜਿਹੜੇ ਬੰਦੇ ਨੇ ਕਦੇ ਨਹੀਂ ਚਾਰ ਪਾਇਆ ਹੁੰਦਾ ਉਹ ਕਰ ਦਿੰਦਾ ਉੱਪਰ ਅੱਗੇ ਨਾ।
ਹਾਂ, ਥੋੜਾ ਹਰੇ ਦਾ ਝਾਕ ਕਰ ਦਿੰਦੀਆਂ।
ਪਸ਼ੂ ਕਰਦਾ ਹਰੇ ਦੀ ਝਾਕ ਕਈ ਵਾਰਾਂ।
ਹਾਂ ਹਾਂ,
ਤੇ ਆਪਾਂ ਅੱਡਰ ਨੇੜੇ ਤੇ ਚੈੱਕ ਕਰਾਉਣਾ ਕਰਮ ਵਾਲੀ ਦਾ, ਫਾੜੀ ਵਾਲਾ ਅੱਡਰ ਆ, ਮੂੰਹੋਂ ਚਾਰ ਦੰਦ ਆ ਗਈ। ਲੈ ਚੈੱਕ ਕਰ ਲਓ ਅੱਡਰ, ਫਾੜੀ ਵਾਲਾ ਅੱਡਰ ਆ, ਬਹੁਤ ਕਮਾਲ ਦਾ ਤਿਆਰ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਜੇ, ਹਜੇ ਲੈ ਜਾਣਾ ਇਹਨੇ, 5-4 ਦਿਨ ਕੱਢਦੀ ਹੈ ਜੀ ਇਹ ਵੀ।
ਹਾਂ ਬਾਈ, ਪ੍ਰਿੰਟ ਚੈੱਕ ਕਰ ਲਓ, ਬਾਕੀ ਸਨੱਖ ਪੁਣਾ ਫੁੱਲ ਆ, ਸਿੰਗ ਜ਼ਰੂਰ ਆ ਕਰਮ ਵਾਲੀ ਦੇ, ਬਾਈ ਨੇ ਦਿਖਾਈ ਦਿੱਤਾ, ਮਾਰਦੀ ਮੂਰਦੀ ਜਮਾ ਨਹੀਂ।
ਹਾਂ ਹਾਂ, ਮਾਰਦੀ ਮੂਰਦੀ ਨਹੀਂ,
ਲੈ ਫੇਸ ਚੈੱਕ ਕਰ ਲਓ, ਬੜਾ ਪਿਆਰਾ ਫੇਸ ਆ।
ਐ ਨੀ ਕਿ ਮਾਰੂਗੀ, ਟੱਕਰ ਮਾਰਦੀ ਜਾਂ ਕੁਛ ਨਹੀਂ, ਬਾਹਲੀ ਠੰਡੀ ਹੈ ਜੀ।
ਸਹੀ ਗੱਲ ਆ ਬਾਈ, ਜਾਇਜ਼ ਗੱਲ ਆ ਤੇਰੀ, ਜਮਾ ਜਮਾ ਇਹ ਨਹੀਂ ਹੈਗਾ ਮੌਜ ਨਾਲ ਖੜੀ ਆ ਕਰਮ ਵਾਲੀ।
ਲਾ ਉਹ ਕਿਸੇ ਨੇ ਦਗਾਏ ਦੁਗੇ ਨਹੀਂ ਜੀ, ਤਾਂ ਅੱਗੇ ਆਂਦੇ ਤਾਂ ਵੈੜ ਗੱਲ ਕੁਛ ਹੋਰ ਹੋਣੀ ਸੀ ਕਿ ਨਹੀਂ।
ਹਾਂ, ਦਗਾਏ ਨਹੀਂ ਬਾਈ। ਹਾਂ, ਲੈ ਚੈੱਕ ਕਰ ਲਓ ਪ੍ਰਿੰਟ ਤੇ ਸੁਨੱਖ ਪੁਣਾ ਕਰਮ ਵਾਲੀ ਚ ਫੁੱਲ ਆ।
ਆ ਲੇਵਾ ਹੁਣ ਇਹਨੇ ਭਰ ਜਾਣਾ ਪੂਰਾ ਐ।
ਠੀਕ ਆ ਬਾਈ। ਤੇ ਕਿੰਨੇ ਕੁ ਦਿਨ ਕੱਢ ਜੂ ਬਾਈ ਐਸਟੀਮੇਟ?
ਬਸ 5-4 ਦਿਨ ਲੈਂਦੀ ਹੈ ਵੀ।
5-4 ਦਿਨ ਲੈ ਜੂਗੀ।
ਹਾਂਜੀ।
ਪਲੂਣ ਸੂੰਦੀ ਆ ਕਿ ਹਜੇ ਮੰਨ ਕੇ ਚੱਲੋ ਵੀ ਚਾਰ ਦੰਦ ਵਿੱਚ ਤਾਂ ਬੱਸੀਆਂ ਉਹੀ ਖੜੀਆਂ, ਇਹ ਸੂੰਦੀ ਆ ਹਨਾ।
ਹਾਂ ਹਾਂ ਹਾਂ, ਸਹੀ ਗੱਲ, ਸਹੀ ਗੱਲ ਹੈ।
ਤੇ ਇਹਦਾ ਬਾਈ ਫਿਰ ਕੀ ਮੁੱਲ ਆ ਜਾਇਜ਼?
ਇਹ ਅੱਜ ਦੇ ਦਾਂਗੇ 55,000 ਦੀ ਸਿੰਗਾਂ ਦਾ ਕਰਕੇ ਬਈ ਯਾਰ। ਨਹੀਂ, ਵੱਛੀ ਵੇਖ ਲਾ ਕਿੰਨੇ ਦੀ।
ਬਾਈ ਸਹੀ ਗੱਲ ਆ, ਬੱਸੀ ਦਾ ਮੰਗਣ ਨੂੰ ਜਿੰਨਾ ਮਰਜ਼ੀ ਮੁੱਲ ਕਰ ਲੈਂਦਾ ਬਾਈ, ਪਰ ਬਾਈ ਨੇ ਜਮਾ ਜਾਇਜ਼ ਮੁੱਲ ਕਰਿਆ ਸਿੰਗਾ।
ਹੈਂ। ਮੰਗ ਲੈਂਦੇ, ਸਹੀ ਗੱਲ ਹੈ, ਜਾਤ ਕੁਆਲਿਟੀ। ਬਾਕੀ ਚਵਾਈ ਚ ਵੀ ਬਹੁਤ ਸੋਹਣੀ, ਵੇਖ ਲਓ ਥਣ ਤੁਹਾਨੂੰ ਕਿੱਡਾ ਸੋਹਣਾ।
ਚਵਾਈ ਚ ਬਈ ਕਰਮ ਵਾਲੀ ਦੀ ਇੱਕ ਨੰਬਰ ਹੋਊਗੀ। ਥਣ ਚੈੱਕ ਕਰ ਲਓ, ਗੁਲਾਬੀ ਗੁਲਾਬੀ ਥਣ ਹੈਗਾ, ਬਹੁਤ ਕਮਾਲ ਦਾ ਹੈਗਾ, ਮੁੱਠੀ ਵਾਲਾ ਥਣ ਨਹੀਂ, ਪਲੂਣ ਵੈੜ ਦਾ ਤਾਂ ਥਣ ਹੀ ਨਹੀਂ ਹੱਥ ਚ ਆਉਂਦਾ ਹਨਾ ਬਾਈ।
ਸਹੀ ਗੱਲ, ਸਹੀ ਗੱਲ ਹੈ। ਹੁਣ ਥਣ ਲਾ ਲਓ ਸਵਾ ਜਿਹਨੇ ਹੋਰ ਕੱਢ ਜਾਣਾ ਲੇਵਾ ਕਿੰਨਾ ਭਰ ਜਾਣਾ, ਹੁਣ ਹੀ ਕਿੰਨਾ ਦਿਖੀ ਜਾਂਦਾ।
ਬਾਈ ਕਿੰਨਾ ਦੇਖਿਆ, ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਦੁੱਧ ਪਾਉਣਾ ਚਾਹੀਦਾ ਬਈ 17-18 ਕਿਲੋ ਐਤਕੀ।
ਪਾਉਣਾ ਚਾਹੀਦਾ ਹਨਾ।
ਸਹੀ ਗੱਲ ਹੈ, ਐਡੇ ਕੱਦ ਕਾਠ ਵਾਲੀ ਨੇ ਪਾਇਆ ਤਾਂ ਪਾਉਣਾ ਵੀ ਕੀ ਨੇ ਬਈ।
ਫਿਕਸ ਜਿਹਾ ਆਰਡਰ ਆ ਕਰਮ ਵਾਲੀ ਦਾ।
ਹਾਂ ਹਾਂ,
ਮੁੱਲ ਵੀ ਜਾਇਜ਼ ਆ, ਬਾਕੀ ਮਾੜਾ ਮੋਟਾ ਮਾਣ ਤਾਣ ਹੋ ਜੂ ਬਾਈ।
ਹਾਂਜੀ, ਕਰ ਦਾਂਗੇ ਜੀ।
ਅੱਗੇ ਬਾਈ 3 ਨੰਬਰ, ਇਹ ਕਿਹੜਾ ਸੂਆ ਸੂੰਦੀ ਆ?
ਇਹ ਗਰਲੈਂਡੋ ਨਸਲ ਦੀ ਆ ਗਈ।
ਠੀਕ ਆ।
ਇਹ ਵੀ ਮੂੰਹ ਤੋਂ 4 ਦਿਨ ਪਹਿਲਾਂ ਹੀ।
ਠੀਕ ਆ।
ਹਾਂ, ਪਹਿਲਾ ਸੂਆ ਜੀ।
ਪਲੂਣ ਸੂੰਦੀ ਆ ਵੀਰੇ
ਹਾਂ, ਪਲੂਣ ਸੂੰਦੀ ਆ, ਮੈਂ ਕਹਿ ਲੱਗਦੀ ਐ ਕਹਿੰਦੇ ਦੂਜੇ ਹੁੰਦੀ ਆ।
ਬਾਈ, ਲੱਗਦੀ ਸਹੀ ਗੱਲ ਆ, ਦੂਜੇ ਸੂਏ ਲੱਗਦੀ ਆ, ਸਰੀਰ ਦੱਸਦਾ ਬਾਈ, ਭਰਮਾ ਸਰੀਰ ਐਡਾ ਹਨਾ।
ਹਾਂਜੀ ਹਾਂਜੀ।
ਤੇ ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਹੁਤ ਪਿਆਰੀ।
ਬਾਕੀ ਸਹੀ ਦੰਦਾਂ ਦੇ 4 ਦੰਦ ਹੀ ਹੋਊਗੀ ਬਾਈ ਯਾਰ।
ਠੀਕ ਆ। ਮੰਗ ਬਹੁਤ ਆ ਗਈ ਕਿਉਂਕਿ ਮਿਲਦੀ ਬਹੁਤ ਘੱਟ ਆ ਬਾਈ ਹਨਾ ਗਰਲੈਂਡੋ।
ਸਹੀ ਗੱਲ ਆ ਜੀ, ਪਲੀ ਪੁਲੀ ਬਹੁਤ ਆ ਕਰਮ ਵਾਲੀ ਐ, ਮੈਂ ਕਹਿ ਦਈਏ।
ਪੁਲੀ ਪੁਲੀ ਦਾ ਸਹੀ ਗੱਲ ਆ ਬਾਈ, ਫੁੱਲ ਆ।
ਬਾਕੀ ਹਜੇ ਵੀ 2-3 ਦਿਨ ਲੈਂਦੀ ਆ।
2-3 ਦਿਨ ਲੈਂਦੀ ਆ ਬਾਈ, ਕਹਿੰਦਾ ਦੇਖਣ ਨੂੰ ਤਾਂ ਲੱਗਦੀ ਵੀ ਨਹੀਂ ਵੀ ਪਲੂਣ ਸੂੰਦੀ ਆ ਬਾਈ ਹਨਾ।
ਹਾਂ, ਸਹੀ ਗੱਲ ਐ, ਨਹੀਂ ਛਾੜ ਛੱਪਾ ਮਾਰੂਗੀ ਕਿ ਨਹੀਂ, ਕੁਛ ਨਹੀਂ ਕਹਿੰਦੀ।
ਲੈ ਬਾਈ ਠੰਡੀ ਸੀਲ ਕਰਮ ਵਾਲੀ ਫੁੱਲ ਆ। ਬਾਕੀ ਮੇਨ ਗੱਲ ਇਹ ਆ ਵੀ ਦੁੱਧ ਵੀ ਮੱਝਾਂ ਵਰਗਾ ਹੁੰਦਾਗਾ, ਰੇਟ ਅੱਧਾ ਤੇ ਮੱਝ ਜੇ ਆਪਾਂ ਅੱਜ ਗੱਲ ਕਰੀਏ ਤਾਂ ਲੱਖ ਤੋਂ ਬਾਹਰ ਮਿਲਦੀ ਹੈਗੀ, ਚੰਗੀ ਮੱਝ ਲੈਣੀ ਆ।
ਹਾਂ ਹਾਂ, ਸਹੀ ਗੱਲ ਆ ਬਾਈ। ਸਹੀ ਗੱਲ ਹੈ ਬਾਈ, ਨਾਰਮਲ ਮੱਝ ਸਹੀ ਗੱਲ ਲੱਖ ਤੋਂ ਬਾਹਰ ਆਈ ਹੁਣ।
ਹਾਂ, ਇਹਨੇ ਕਰਮ ਵਾਲੀ ਦੁੱਧ ਉਹਦੇ ਵਰਗਾ ਦੁੱਧ ਹੋਊਗਾ, ਗਾੜਾ ਮੱਝ ਵਰਗਾ ਜਮਾ।
ਬਾਕੀ ਠੰਡੀ ਬਾਈ, ਐ ਨਹੀਂ ਖਰਾਬ ਕਰਨ ਵਾਲੀ ਆ, ਭੋਲੀ ਜੀ ਆ ਕਰਮ ਵਾਲੀ ਐ, ਮੈਂ ਕਹਿ ਦਈਏ।
ਲੈ ਬਾਈ ਸਹੀ ਗੱਲ ਆ, ਭੋਲੀ ਜੀ ਆ। ਫੇਸ ਚੈੱਕ ਕਰ ਲਓ, ਬਹੁਤ ਪਿਆਰਾ ਗਾ ਤੋਰਾ, ਆਪਾਂ ਇੱਕ ਨੰਬਰ ਤੋਰਾ ਗਾ ਕਰਮ ਵਾਲੀ ਦਾ। ਥਣਾ ਥੁਣਾ ਤੋਂ ਆਇਆ ਤਾਂ ਲੱਗਦੀ ਨਹੀਂ।
ਬਾਕੀ ਦੁੱਧ ਬਾਈ ਇਹਨੇ ਵਧੀਆ 17-18 ਕਿਲੋ ਪਾ ਦੇਣਾ, ਨਾਲੇ ਪਾਊ ਵਧੀਆ ਫੈਂਡ ਵਾਲਾ।
ਠੀਕ ਆ ਬਾਈ, ਠੀਕ ਆ ਬਾਈ। ਹਾਂ ਗੱਲ ਬਾਈ ਤੇਰੀ ਜਾਇਜ਼ ਹੈਗੀ ਵੀ ਫੈਟ ਵਾਲਾ ਦੁੱਧ ਪਾਉਣਾ।
ਹਾਂ, ਆ ਬਾਈ ਹੁਣ ਸਾਈਡ ਤੋਂ ਵਿਖਾਓ ਲੇਵਾ ਲੂਆ ਕਿੰਨਾ ਕੱਢੀ ਫਿਰਦੀ ਆ ਜੀ, ਹਜੇ ਕੱਚੀ ਆ 5-4 ਦਿਨ ਦੀ।
ਲੈ ਬਾਈ ਜਿੰਨਾ ਮੂਹਰ ਨੂੰ ਓਨਾ ਹੀ ਮਗਰ ਨੂੰ ਆ ਕਰਮ ਵਾਲੀ ਦਾ ਲੇਵਾ। ਹਜੇ 5-4 ਦਿਨ ਸੂੰਦੀ ਨਹੀਂ, ਉਦੋਂ ਤਾਂ ਬੰਬ ਵਰਗੀ ਬਣ ਕੇ ਖੜ ਜਾਣਾ ਹਨਾ ਬਾਈ।
ਸਹੀ ਗੱਲ, ਸਹੀ ਗੱਲ ਹੈ।
ਤੇ ਆਪਾਂ ਤੁਹਾਨੂੰ ਦੁਬਾਰੇ ਨੇੜੇ ਤੋਂ ਚੈੱਕ ਕਰਾ ਦਿੰਦੇ ਆ। ਫਿਕਸ ਜਾਂ ਹਵਾਨਾ ਕਰਮ ਵਾਲੀ ਨੇ ਤਿਆਰ ਕਰਦੀ ਆਉਂਦੀ ਹੈਗੀ, ਤੇ ਜਦੋਂ ਸੂਣਾ ਪੰਡਾ ਬੰਨ ਕੇ ਸੂਗੀ। ਲੈ ਮੂਹਰੋਂ ਚੈੱਕ ਕਰ ਲਓ, ਠੰਡੀ ਸੀਲ ਇੰਨੀ ਆ, ਕੋਈ ਵਾਸਤੇ ਨਹੀਂ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ ਹਨਾ ਬਾਈ, ਖਰਾਬ ਨਹੀਂ ਕਰਨ ਵਾਲੀ।
ਨਹੀਂ ਨਹੀਂ, ਖਰਾਬ ਨਹੀਂ ਕਰਨ ਵਾਲੀ ਐ, ਮੈਂ ਕਹਿ ਦਈਏ।
ਬਾਕੀ ਇਹ ਨਹੀਂ ਹੈਗਾ ਚਮਕ ਫੁੱਲ ਆ।
ਹਾਂਜੀ ਹਾਂਜੀ, ਚਮਕ ਚਮਕ ਸਹੀ ਗੱਲ ਪਸਾ।
ਚਮਕ ਤੇ ਕੱਦ ਵੱਡ ਵੀ ਫੁੱਲ ਹੈਗਾ, ਇਹ ਨਹੀਂ ਹੈਗਾ ਵੀ ਛੋਟੀ ਜੀ ਆ।
ਹਾਂ, ਹੁਣ ਲਾ ਲਓ ਲੇਵਾ ਨੇ ਭਰਨਾ ਹਜੇ।
ਭਰਨਾ ਬਾਈ, ਸਹੀ ਗੱਲ ਆ। ਤੇ ਇਹਦਾ ਬਾਈ ਫਿਰ ਕੀ ਮੁੱਲ ਆ ਜਾਇਜ਼ ਆ?
ਇਹ ਦੇ ਦਾਂਗੇ ਬਾਈ ਯਾਰ 66,000 ਦੀ।
ਲੈ ਬਾਈ ਜਮਾ ਬਾਈ ਇੱਕ ਤਰ੍ਹਾਂ ਦੇ ਆਫਰ ਵਾਲੇ ਕੰਮ ਹੀ ਕਰੀ ਜਾਂਦਾ ਬਾਈ ਅੱਜ ਹਨਾ।
ਹਾਂ, ਨਹੀਂ ਸਹੀ ਗੱਲ, ਆਪਾਂ ਨੂੰ ਕੱਲ ਆਈਆਂ ਬਾਈ ਯਾਰ, ਕੀ 2-2000 ਰੁਪਇਆ ਦੇਂਗਾ ਤੇ ਆਪਾਂ ਫੜਾ ਦੇਣੀਆਂ ਕਿ ਨਹੀਂ।
ਫੜਾ ਦਿੰਦੀ ਆ ਬਾਈ, ਸਹੀ ਗੱਲ ਆ। ਮਿਲਦੀ ਬਹੁਤ ਘੱਟ ਆ ਬਰੀਡ, 66,000 ਰੁਪਿਆ ਮੁੱਲ ਆ, ਬਾਕੀ ਮਾਣ ਤਾਨ ਹੋ ਜੂ ਵੀਰੇ।
ਸਹੀ ਗੱਲ ਹੈ। ਹਾਂਜੀ, ਕਰ ਦਾਂਗੇ।
ਠੀਕ ਆ ਬਾਈ। ਅੱਗੇ ਬਾਈ ਲਾਸਟ ਤੇ ਮੱਝ, ਇਹ ਕਿਹੜਾ ਸੂਆ ਸੂਈ ਆ ਬਾਈ?
ਇਹ ਤੀਜਾ ਸੂਆ ਜੀ, ਇਹਨੂੰ ਅੱਜ ਹੋ ਗਿਆ ਚੌਥਾ ਦਿਨ ਜੀ।
ਕਦੋਂ ਸੂਈ ਆ ਬਾਈ? ਤੇ ਕਿੰਨਾ ਕੁ ਮਤਲਬ ਕਿ ਬੋਲਾ ਤਿਆਰ ਆ?
ਬੋਲਾ ਹੁਣ ਹੋਊਗਾ ਬਈ ਯਾਰ 10-11 ਕਿਲੋ, 10 ਮੰਨ ਲਏ ਆਪਣੇ ਤੋਂ।
10 ਲੀਟਰ ਕੰਡੇ ਵਾਲਾ ਬੋਲਾ ਤਿਆਰ ਆ।
ਹਾਂ, ਬਾਕੀ ਠੰਡੀ ਠੁੰਡੀ ਧਾਰ ਧੂਰ ਐ ਵਧੀਆ, ਇੱਕ ਨੰਬਰ ਆ ਬਈ ਯਾਰ।
ਠੀਕ ਆ। ਤੇ ਬੱਚਾ ਬਾਈ ਕੀ ਦਿੱਤਾ?
ਪਿੱਛੇ ਵੱਟੀ ਕੱਟੀ ਆ ਜੀ,
ਕੱਟੀ ਬਹੁਤ ਕੁਆਲਿਟੀ ਦਿੱਤੀ ਆ ਯਾਰ ਹਨਾ, ਬਹੁਤ ਕੱਦ ਵੱਡਾ ਯਾਰ ਕੱਟੀ ਦਾ।
ਬਹੁਤ ਸੋਹਣੀ ਹੈ, ਬਹੁਤ ਸੋਹਣੀ। ਸਹੀ ਗੱਲ ਹੈ। ਆ ਮੂੰਹ ਵੇਖੋ ਨਿੱਕਾ ਜਿਹਾ।
ਲੈ ਨਿੱਕਾ ਜਿਹਾ ਮੂੰਹ ਆ, ਫੇਸ ਕੁਆਲਿਟੀ ਚੈੱਕ ਕਰ ਲਓ ਕਰਮ ਵਾਲੀ ਦੀ, ਬਹੁਤ ਪਿਆਰੀ ਆ ਹਨਾ।
ਹਾਂ, ਨਹੀਂ ਸਾਂਭਣ ਵਾਲੀ ਵੇਖ ਲਓ, ਨਿੱਕਾ ਜਿਹਾ ਮੂੰਹ ਨੇ, ਆਮ ਪਤਲਾ ਜਿਹਾ ਮੂੰਹ ਹੁੰਦਾ।
ਸਾਂਭਣ ਵਾਲੀ ਕੱਟੀ ਆ, ਨਾਮਾਂ ਤੇ ਜਾਣ ਵਾਲੀ ਕੱਟੀ ਬਣੂਗੀ ਜੇ ਹਿਸਾਬ ਨਾਲ ਕੱਦ ਆ ਕੱਟੀ ਦਾ ਹਨਾ।
ਸਹੀ ਗੱਲ ਹੈ।
ਚਾਰਾਂ ਦਿਨਾਂ ਦੀ ਕੱਟੀ ਲੱਗਦੀ ਨੀ ਗੀ, ਚਾਰਾਂ ਦੀ ਆ।
ਹਾਂ, ਨਹੀਂ ਫਿਰ ਉਹ ਮੱਝ ਫਿਰ ਵੱਡੀ ਆ ਨਾ ਥੋੜੀ ਜਿਹੀ।
ਹਾਂ ਮੱਝ ਵੱਡੀ ਆ, ਸਹੀ ਗੱਲ ਆ।
ਤੇ ਹੁਣ ਮਤਲਬ ਕਿ ਬਾਈ ਜੇ ਕੋਈ ਦੋ ਡੰਗ ਕੋਈ ਚਵਾਈ ਕਰਨੀ ਚਾਹੁੰਦਾ?
ਮੈਂ ਭਲਾ ਬਾਈ ਚਾਰ ਡੰਗ ਚੋਵੇ ਆਪਣੇ ਤਾਂ ਭਲਾ, ਕੋਈ ਚੱਕਰ ਨਹੀਂ, ਜਿੰਨਾ ਕਹਿਤਾ ਉਦੋਂ ਵਧੂਗਾ, ਘਟਦਾ ਨਹੀਂ।
ਠੀਕ ਆ। ਲੈ ਬਾਈ ਥਣ ਚੈੱਕ ਕਰ ਲਓ ਬਾਈ, ਧਾਰ ਕਿਵੇਂ ਆ?
ਧਾਰ ਬਾਹਲੀ ਸੋਹਣੀ ਜਮਾ ਨੇ ਪੋਲੀ ਬਈ ਯਾਰ, ਹਾਂ ਮੋਟੀ ਮੋਟੀ ਧਾਰ ਆ।
ਠੀਕ ਆ, ਵੀ ਗਾਵਾਂ ਵਰਗੀ ਧਾਰ ਆ ਮੰਨ ਕੇ ਚੱਲ ਹੈ।
ਹਾਂ ਮੋਟੀ ਮੋਟੀ ਧਾਰ ਆ,
ਠੀਕ ਆ, ਮੋਟੀ ਮੋਟੀ ਚਵਾਈ ਆ ਬਾਈ ਕਹਿੰਦਾ, ਠੰਡੀ ਸੀਲ ਫੁੱਲ ਆ ਹੈ।
ਇਹਨੂੰ ਬੁੜੀ ਚੋਈ ਜਾਵੇ ਬੰਦਾ ਚੋਈ ਜਾਵੇ ਕੋਈ ਚੱਕਰ ਨਹੀਂ ਬਈ ਯਾਰ।
ਠੀਕ ਆ ਬਾਈ, ਬਾਈ ਕਹਿੰਦਾ ਬੁੜੀ ਚੋਲੇ ਬੰਦਾ ਚੋਲੇ ਕੋਈ ਚੱਕਰ ਨਹੀਂ ਮੰਨਦੀ, ਕਰਮ ਵਾਲੀ ਇੰਨੀ ਠੰਡੀ ਸੀਲ ਆ।
ਦੁੱਧ ਵੀ ਬਾਈ ਯਾਰ ਆਪਾਂ ਨੂੰ ਜਿੱਥੋਂ ਲਈ ਆ ਉਹ ਕਹਿੰਦੇ ਸਾਡਾ 16 ਲੀਟਰ ਦਾ ਚੋਇਆ ਵਾ ਬਾਈ ਯਾਰ।
16 ਲੀਟਰ ਚੋਇਆ ਵਾ।
ਬਾਕੀ ਲਾ ਲਓ ਸਾਹਿਬ ਬੌਲਾ ਹੀ ਹੁਣ 10 ਕਿਲੋ ਚੌਥੇ ਦਿਨ ਥੱਲੇ ਸੂਈ ਦੁੱਧ ਦੇ ਕਿਵੇਂ ਜਾਊਗੀ ਕਿ ਨਹੀਂ।
ਲੈ ਬਾਈ ਜਾਇਜ਼ ਗੱਲ ਆ, ਨਹੀਂ 5-6 ਲੀਟਰ ਮਸਾਂ ਹੁੰਦਾ ਹਨਾ।
ਨਾ ਸਹੀ ਗੱਲ ਹੈ ਜੀ।
ਬਾਕੀ ਚੌੜੀ ਚੂੜੀ ਫੁੱਲ ਆ ਯਾਰ।
ਪੂਰੀ ਬਾਈ ਯਾਰ ਚੌੜੀ ਵੇਖ ਲੈ ਹੁਣ ਮੰਜਾ ਡਹਿੰਦਾ ਉੱਤੇ।
ਮੰਜਾ ਰਹਿੰਦਾ, ਸਹੀ ਗੱਲ ਆ, ਕੋਈ ਕੱਦ ਪੱਖੋਂ ਨਹੀਂ ਛੋਟੀ, ਫੁੱਲ ਕੱਦ ਆ, ਫੁੱਲ ਬਰੀਡ ਆ। ਸਿੰਗ ਵੀ ਕਰਮ ਵਾਲੀ ਦਾ ਕੁਆਲਿਟੀ ਦੇ ਹਿਸਾਬ ਨਾਲ ਨੇੜੇ ਮੋੜਿਆ ਵਾ ਹਨਾ।
ਹਾਂ ਸੋਹਣਾ, ਹਾਂ ਬਹੁਤ ਸੋਹਣਾ ਬਾਈ ਯਾਰ।
ਸਿੰਗ ਵੀ ਕਰਮ ਵਾਲੀ ਦਾ ਬਹੁਤ ਸੋਹਣਾ ਹੈਗਾ। ਬਾਕੀ ਚਮਕ ਫੁੱਲ ਆ ਗਈ, ਪਤਲਾ ਜਿਹਾ ਪਿੰਡੇ 'ਚ ਪੈ ਜਾਂਦੀ ਆ।
ਹਾਂ ਬਾਕੀ ਇਹਨਾਂ ਦੇ ਸਡੌਲ ਬਾਈ ਯਾਰ ਕਈਆਂ ਪਸ਼ੂਆਂ ਦੀ ਆਪੋ ਆਪਣੀ ਹੁੰਦੀ ਆ ਕਿ ਨਹੀਂ, ਕੋਈ ਪਤਲਾ ਹੁੰਦਾ ਕੋਈ ਭਾਰਾ ਹੁੰਦਾ।
ਹਾਂ ਬਾਈ, ਕੋਈ ਪਤਲਾ ਹੁੰਦਾ ਕੋਈ ਭਾਰਾ ਹੁੰਦਾ ਗਾ।
ਹਾਂ ਲਾ ਲਓ ਸਾਹਿਬ ਆਪਦੇ ਜਨ ਪੂਰੇ ਹੱਡਾਂ ਹੁੱਡਾਂ ਦੀ ਮੋਟੀ ਆ।
ਹੱਡਾਂ ਦੀ ਮੋਟੀ ਆ ਬਾਈ। ਐਤਕੀ ਫਿਰ ਕਿੰਨਾ ਕੁ ਪਾ ਦੂ ਬਾਈ ਦੁੱਧ ਐਸਟੀਮੇਟ ਜੀ?
ਦੁੱਧ ਬਾਈ ਯਾਰ ਆਪਾਂ ਤਾਂ ਚੱਲਾਂ ਅਗਲੇ ਨੇ 16 ਕਿਹਾ ਪਰ 15 ਮੰਨ ਕੇ ਲਈ ਤਾਂ 15 ਤਾਂ ਪਾਊਗੀ ਖੁੱਲੀ।
ਹਾਂ ਬਾਈ 15 ਫਿਰ ਐਡੀ ਨੇ ਪਾਇਆ, ਫਿਰ ਹੋਰ ਪਾਉਂਦੀ ਨਹੀਂ ਹਨਾ।
ਹਾਂ ਹਾਂ ਥਾਂ ਥੁਣ ਵੇਖ ਲਾ ਬਾਈ ਪਸਮਾਜ ਆ ਪੂਰਾ ਵਧੀਆ ਮੋਟਾ ਕੱਢ ਲੈਂਦੀ ਆ।
ਕੱਦ ਬੈੱਡ ਵਾਲਾ ਥਣ। ਇੱਕ ਆਇਆ ਵੀ ਥਣ ਕੋਈ ਛੋਟਾ ਨਹੀਂ ਕੋਈ ਵੱਡਾ ਨਹੀਂ, ਇੱਕੋ ਜਿਹੇ ਚਾਰੇ ਥਣ ਆ।
ਆਪਣੇ ਕੋਲ ਤਾਂ ਬਾਈ ਐਵੇਂ ਕਹਿੰਦੇ ਤੜਕੇ ਆਈ ਸੀਗੀ 9 ਵਜੇ, ਆਪਾਂ 9:30 ਵਜੇ ਚੋਈ ਆ।
9:30 ਵਜੇ ਲੇਟ ਚੋਈ ਆ ਥੋੜੀ ਜਿਹੀ, ਫੇਰ ਵੀ ਅੱਡਰ ਬਹੁਤ ਕਮਾਲ ਦਾ ਤਿਆਰ ਕਰੀ ਜਾਂਦੀ ਆ।
ਹਾਂ ਹਾਂ ਨਹੀਂ ਵਧੀਆ ਭਰ ਜਾਣਾ ਬਾਈ ਲੇਵਾ ਨੇ।
ਜਦੋਂ ਨੂੰ ਚੋਣਾ ਹੁਣ ਟਾਈਮ ਬਾਈ ਕਿੰਨਾ ਕੁ ਹੋ ਗਿਆ ਹੋਊਗਾ?
ਟਾਈਮ ਲਾ ਲਓ ਸਾਹਿਬ ਹੁਣ 4 ਵੱਜ ਗਏ।
ਹਾਂ 4 ਵੱਜ ਗਏ ਤੇ 5:30 6 ਵਜੇ ਆਪਾਂ ਚਵਾਈ ਕਰਦੇ ਆ ਹਨਾ।
ਹਾਂ 6 ਵਜੇ ਹੁੰਦੀ ਹੈ ਸਹੀ ਗੱਲ ਹੈ।
6 ਵਜੇ ਚਵਾਈ ਹੁੰਦੀ ਆ, ਉਦੋਂ ਤਾਂ ਬਹੁਤ ਚੰਗੀ ਭਰਦੀ ਹੋਊ ਬਾਈ।
ਪੂਰਾ ਭਰ ਜਾਂਦੀ ਬਾਈ ਯਾਰ। ਹੁਣ ਆਪਾਂ ਕੱਲ ਅਗਲੇ ਨੇ ਸੌਦਾ ਕਰਿਆ ਕਿਸੇ ਗੱਲ ਨੂੰ ਕਰਿਆ ਜਾ ਕੇ।
ਠੀਕ ਆ ਬਾਈ। ਬਾਈ ਕਹਿੰਦਾ ਸੌਦਾ ਵੀ ਕਿਸੇ ਗੱਲ ਨੂੰ ਹੀ ਕਰਿਆ। ਤੇ ਕੀ ਮੁੱਲ ਆ ਬਾਈ ਫਿਰ ਜਾਇਜ਼ ਆ?
ਇਹਦਾ ਫੋਨ ਤੇ ਕਰ ਲਾਂਗੇ ਬਾਈ ਯਾਰ।
ਠੀਕ ਆ, ਮੁੱਲ ਜਾਇਜ਼ ਹੀ ਹੋਊਗਾ।
ਹਾਂ ਹਾਂ ਜਾਇਜ਼ ਹੀ ਕਰਾਂਗੇ।
ਠੀਕ ਆ, ਬੱਚਾ ਮਗਰ ਕੱਟੀ ਆ, ਕੱਟੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਹਨਾ ਬਾਈ।
ਸਹੀ ਗੱਲ ਆ, ਕੱਟੀ ਨੇ ਪਾਲ ਜਾਣਾ ਬਾਈ ਦੁੱਧ ਬਰਾਬਰ ਛੱਡੀ ਗਏ ਸਾਨੂੰ ਤਾਂ।
ਪਲਣ ਨੂੰ ਵੀ ਆਪਾਂ ਲਾਈਏ ਪਲੂ ਪਈ ਆ ਕੱਟੀ ਤਾਂ ਇੱਕ ਤਰ੍ਹਾਂ ਦੀ, ਵੀ ਐਡੀ ਚੰਗੀ ਕੱਟੀ ਦਿੱਤੀ ਹੈਗੀ।
ਹਾਂ ਸਹੀ ਗੱਲ ਆ।
ਤੇ ਬਾਈ ਕਹਿੰਦਾ ਮੁੱਲ ਹੋਊਗਾ ਜਿਹੜਾ ਉਹ ਫੋਨ ਤੇ ਹੋਊਗਾ, ਮੁੱਲ ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਹੋਊਗਾ।
ਹਾਂ ਜਾਇਜ਼ ਕਰਾਂਗੇ ਬਾਈ ਯਾਰ।
ਨਗ ਸੀਗੇ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾ ਦੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।